18-18 ਘੰਟੇ, 20-20 ਘੰਟੇ, 22-22 ਘੰਟੇ ਉਹਨਾਂ ਨੇ ਆਪਣਾ ਸਮਾਂ ਦਿੱਤਾ। ਅੱਜ ਕੋਈ 1 ਮਿੰਟ ਨਹੀਂ ਕਿਸੇ ਨੂੰ ਦਿੰਦਾ। ਤਾਂ ਬਾਬਾ ਸਾਹਿਬ ਨੂੰ ਸ਼ੂਗਰ ਹੋ ਗਈ ਸੀ ਤੇ ਬਾਬਾ ਸਾਹਿਬ ਪਤਾ ਕੀ ਕਰਦੇ ਸੀਗੇ ਕਿ ਉਹਨਾਂ ਦੀਆਂ ਜਿਹੜਾ ਨਾ ਬਲੱਡ ਸੀ ਲੱਤਾਂ 'ਚ ਉਤਰ ਜਾਂਦਾ ਸੀ ਤੇ ਪੈਰ ਸੁੱਜ ਜਾਂਦੇ ਸੀ। ਤਾਂ ਉਹਨਾਂ ਨੇ ਰੱਸੀਆਂ ਪਾ ਕੇ ਨਾ ਆਪਣੇ ਗਿੱਟਿਆਂ ਨੂੰ ਉੱਪਰ ਨੂੰ ਲਟਕਾਈਆਂ ਹੁੰਦੀਆਂ ਸੀ, ਉੱਪਰ ਬੰਨ੍ਹੇ ਹੁੰਦੇ ਸਨ ਕਿ ਜਿਹੜਾ ਬਲੱਡ ਦਾ ਫਲੋ ਆ, ਵਾਪਸ ਮੇਰੇ ਹਾਰਟ ਨੂੰ ਆਰਾਮ ਆ ਸਕੇ। ਪੈਰਾਂ ਨੂੰ ਰੱਸੀਆਂ ਪਾ ਕੇ ਉੱਪਰ ਛੱਤ ਨਾਲ ਬੰਨ੍ਹੇ ਹੁੰਦੇ ਸੀ। ਕੋਈ ਪੜ੍ਹਦਾ ਬੱਚਾ ਅੱਜ ਕੱਲ੍ਹ ਏਦਾਂ? ਨਹੀਂ ਪੜ੍ਹਦਾ। ਨਾ ਨੀਂਦ, ਨਾ ਚੈਨ, ਨਾ ਆਰਾਮ, ਉਹਨਾਂ ਨੂੰ ਕੁਛ ਭਾਉਂਦਾ ਹੀ ਨਹੀਂ ਸੀਗਾ, ਸੌਂਦੇ ਨਹੀਂ ਸੀ। ਉਹਨਾਂ ਨੂੰ ਇੱਕ ਪੱਤਰਕਾਰ ਨੇ ਪੁੱਛਿਆ ਕਿ ਬਾਬਾ ਸਾਹਿਬ, ਮੈਂ ਮਹਾਤਮਾ ਗਾਂਧੀ ਕੋਲ ਗਿਆ ਸੀ ਤਾਂ ਉਹ ਮੈਂ ਪੁੱਛਿਆ ਕਿ ਮਿਲਣਾ, ਕਹਿੰਦੇ ਸੁੱਤੇ ਪਏ ਆ, ਕਹਿੰਦੇ ਸਮਾਂ ਨਹੀਂ ਉਹਨਾਂ ਕੋਲ ਅਜੇ, ਤੇ ਜਦੋਂ ਉੱਠਣਗੇ ਫਿਰ ਤੁਹਾਡੇ ਨਾਲ ਗੱਲ ਕਰਾਵਾਂਗੇ। ਉਸ ਤੋਂ ਬਾਅਦ ਬਾਬਾ
ਅੱਜ ਆਪਾਂ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਦਾ ਪ੍ਰੀਨਿਰਵਾਣ ਦਿਵਸ ਮਨਾਉਣ ਵਾਸਤੇ ਇਕੱਠੇ ਹੋਏ ਹਾਂ और आपको ਬਹੁਤ ਸੱਜਣਾਂ ਨੇ ਔਰ ਮੈਡਮ ਨੇ ਅੱਛੀ ਅੱਛੀ ਗੱਲਾਂ ਦੱਸੀਆਂ और मेरे पास ਉਸ ਤੋਂ ज़्यादा ਕਹਿਣ ਵਾਸਤੇ कुछ नहीं है। मैं सिर्फ आपको आशीर्वाद दे सकता हूँ और यही कहना है मैं ਕਿ ਆਪਾਂ ਪੜ੍ਹੀਏ। ਮੈਂ ਵੀ ਟ੍ਰਿਪਲ MA ਕੀਤੀ ਹੋਈ ਹੈ। ਪਹਿਲੇ MA ਕਰਕੇ ਮੈਂ ਕਲਾਸ 1 ਆਫੀਸਰ ਬਣ ਗਿਆ ਸੀਗਾ, ਜਿਹਨੂੰ ਆਪਾਂ DSP ਕਹੀਏ, ਕੈਪਟਨ ਕਹੀਏ। ਫਿਰ ਹੋਰ ਬਹੁਤ ਰੈਂਕ ਮਿਲੇ ਤੇ ਬਾਅਦ ਦੋ ਹੋਰ MA ਕੀਤੀਆਂ ਸਰਵਿਸ ਦੇ ਦੌਰਾਨ। ਤੇ ਤੁਹਾਡੇ ਵਾਸਤੇ ਇੱਕ ਹੀ ਮੇਰਾ ਕਹਿਣਾ ਹੈ ਕਿ ਤੁਸੀਂ ਪੜ੍ਹੋ, ਪੜ੍ਹ ਕੇ ਅੱਛੀ ਅੱਛੀ ਪਦਵੀ ਲਓ, ਅੱਛੀ ਅੱਛੀ ਡਿਗਰੀਆਂ ਲਓ। ਪੜ੍ਹਨਾ, ਇਸ ਉਮਰ ਦੇ ਵਿੱਚ ਪੜ੍ਹਾਈ ਕਰਨਾ ਔਰ ਆਪਣੀ ਸਿਹਤ ਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਹੈ। ਆਪ ਆਪਣੇ ਕੋਈ ਬੜਾ ਛੋਟਾ ਨਹੀਂ ਹੈ। ਦੁਨੀਆ ਵਿੱਚ ਬਹੁਤ ਬੜੀ ਮਿਸਾਲਾਂ ਹੈਗੀਆਂ ਕਿ ਇੱਕ ਗਰੀਬ ਘਰ ਦਾ ਪਰਿਵਾਰ ਦਾ ਬੱਚਾ ਵੀ ਬਹੁਤ ਬੜਾ ਇਨਸਾਨ ਬਣ ਕੇ ਉਹ ਪਦਵੀ ਲਈ ਹੈ। ਅਬਰਾਹਮ ਲਿੰਕਨ ਸੁਣਿਆ ਹੋਣਾ ਤੁਸੀਂ ਅਮਰੀਕਾ ਦੇ ਵਿੱਚ, ਉਹਨਾਂ ਦੇ ਘਰ ਲਾਈਟ ਨਹੀਂ ਸੀਗੀ। ਅਬਰਾਹਮ ਲਿੰਕਨ, ਉਹਦੇ ਘਰ ਲਾਈਟ ਨਹੀਂ ਸੀ। ਉਹਨਾਂ ਦੇ ਫਾਦਰ ਇੱਕ ਮਜ਼ਦੂਰ ਸੀਗੇ, ਪਰ ਉਹ ਅਮਰੀਕਾ ਦੇ ਰਾਸ਼ਟਰਪਤੀ ਬਣ ਗਏ।
ਸਟਾਲਿਨ ਰਸ਼ੀਆ ਦੇ ਵਿੱਚ ਇੱਕ ਗਰੀਬ ਪਰਿਵਾਰ ਦਾ ਬੱਚਾ ਸੀਗਾ, ਉਹਦਾ ਫਾਦਰ ਦੀ ਸ਼ੂ ਮੇਕਰ ਦੀ ਜੌਬ ਸੀ, ਉਹ ਸਟਾਲਿਨ ਬਣ ਕੇ ਉਹਨਾਂ ਨੇ ਰਸ਼ੀਆ ਦੇ ਪ੍ਰੈਜ਼ੀਡੈਂਟ ਬਣੇ। ਐਸੇ ਕਰਕੇ ਆਪਕੇ ਮਹਾਪੁਰਸ਼ ਕਿੱਥੋਂ ਕਿੱਥੇ ਪਹੁੰਚੇ ਹੈ। ਤੁਸੀਂ ਮਿਹਨਤ ਕਰੋਗੇ ਤਾਂ ਕੁਛ ਵੀ, ਕੁਛ ਵੀ ਅਚੀਵ ਕਰ ਸਕਦੇ ਹੋ। तो अपना ਦੋ ਗੱਲਾਂ ਮੈਂਨੇ ਕਹਿਣੀ ਹੈ, ਇੱਕ तो ਸਿਹਤ ਦਾ ਧਿਆਨ ਰੱਖਣਾ ਔਰ ਦੂਸਰਾ ਪੜ੍ਹਾਈ ਕਰਨਾ। Thank you very much. ਜੈ ਗੁਰਦੇਵ, ਧੰਨ ਗੁਰਦੇਵ, ਜੈ।
ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਅੱਜ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਮਹਾਰਾਜ ਦਾ ਪ੍ਰੀਨਿਰਵਾਣ ਦਿਵਸ ਗੁਰੂ ਰਵਿਦਾਸ ਸਾਧੂ ਸਭਾ ਸੋਸਾਇਟੀ ਡਿਸਟ੍ਰਿਕਟ ਪੰਜਾਬ ਦੇ ਮਹਾਂਪੁਰਸ਼ਾਂ ਦੇ ਆਸ਼ੀਰਵਾਦ ਦੇ ਨਾਲ ਸ਼੍ਰੀ ਗੁਰੂ ਰਵਿਦਾਸ ਪਬਲਿਕ ਸਕੂਲ ਚੂਹੜਵਾਲੀ ਵਿਖੇ ਮਨਾਇਆ ਗਿਆ ਹੈ, ਜਿਹਦੇ ਵਿੱਚ ਮੈਂ ਵਿਸ਼ੇਸ਼ ਧੰਨਵਾਦ ਕਰਦੀ ਹਾਂ ਸਕੂਲ ਦੇ ਡਾਇਰੈਕਟਰ ਸਰਦਾਰ ਸੁਰਿੰਦਰ ਸਿੰਘ ਜੀ, ਪ੍ਰਿੰਸੀਪਲ ਮੈਡਮ, ਸਟਾਫ ਔਰ ਬੱਚਿਆਂ ਨੇ ਬਖੂਬੀ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਜੋ ਜੀਵਨੀ ਤੇ ਬਹੁਤ ਅੱਛਾ ਉਹਨਾਂ ਨੇ ਜੋ ਪ੍ਰੋਗਰਾਮ ਕੀਤਾ ਹੈ, ਤਾਂ ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦੀ ਹਾਂ, ਕਿਉਂਕਿ ਬੱਚਿਆਂ ਨੂੰ, ਛੋਟੇ ਛੋਟੇ ਬੱਚਿਆਂ ਨੂੰ ਇਹ ਜੋ ਸਮਝਾਇਆ ਜਾਏਗਾ, ਉਹਨਾਂ ਨੂੰ ਪਤਾ ਹੋਏਗਾ ਕਿ ਸਾਡਾ ਜਿਹੜਾ ਸੰਵਿਧਾਨ ਹੈ, ਅਸੀਂ ਆਪਣੀ ਜ਼ਿੰਦਗੀ ਕਿਵੇਂ ਜੀਣੀ ਹੈਗੀ ਆ, ਕਿੱਦਾਂ ਦੇਸ਼ ਦੇ ਵਿੱਚ ਰਹਿਣਾ ਹੈ, ਆਪਣੀ ਮੋਰਲ ਵੈਲਿਊਜ਼ ਵਾਸਤੇ ਸਮਝਾਇਆ ਗਿਆ ਹੈ। ਤਾਂ ਮੈਂ ਮੀਡੀਆ ਦਾ ਬਹੁਤ ਧੰਨਵਾਦ ਕਰਦੀ ਹਾਂ ਔਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਚਰਨਾਂ 'ਚ ਕੋਟੀ ਕੋਟੀ ਪ੍ਰਣਾਮ ਕਰਦੀ ਹਾਂ ਕਿ ਜਿਨ੍ਹਾਂ ਨੇ ਸਾਨੂੰ ਇੰਨਾ ਵਧੀਆ ਸੰਵਿਧਾਨ ਦਿੱਤਾ ਹੈ, ਜਿਹਦੇ ਮਾਧਿਅਮ ਤੋਂ ਅਸੀਂ ਇਕੁਐਲਿਟੀ, ਜੋ ਸਮਾਨਤਾ ਦਾ ਸਾਨੂੰ ਅਧਿਕਾਰ ਦਿੱਤਾ, ਉਹਦੇ ਮਾਧਿਅਮ ਤੋਂ ਅਸੀਂ ਆਪਣਾ ਆਪਣਾ ਵਧੀਆ ਜੀਵਨ ਬਤੀਤ ਕਰ ਰਹੇ ਹਾਂ। ਸਕੂਲ ਦੇ ਵਿੱਚ ਜੋ ਪਲੱਸ 2 ਤੱਕ, ਨਰਸਰੀ ਤੋਂ ਪਲੱਸ 2 ਤੱਕ CBSE school ਚਲਾਇਆ ਜਾ ਰਿਹਾ, ਉਹਦੇ 'ਚ ਬੱਚੇ ਬਹੁਤ ਅੱਛੇ ਹਨ, ਸਟਾਫ ਬਹੁਤ ਅੱਛਾ ਹੈ, ਡਾਇਰੈਕਟਰ, ਪ੍ਰਿੰਸੀਪਲ ਸਭ ਦਾ ਧੰਨਵਾਦ, ਮੀਡੀਆ ਦਾ ਬਹੁਤ ਧੰਨਵਾਦ।